ਅੰਮ੍ਰਿਤਸਰ ਦੇ ਤਰਨ ਤਾਰਨ ਰੋਡ ਤੇ ਟਾਹਲਾ ਸਾਹਿਬ ਗੁਰਦੁਆਰੇ ਦੇ ਕੋਲ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ। ਇੱਕ ਤੇਜ਼ ਰਫ਼ਤਾਰ ਕਾਰ ਅਤੇ ਆਟੋ ਵਿਚਕਾਰ ਹੋਈ ਜ਼ਬਰਦਸਤ ਟੱਕਰ 'ਚ ਲਗਭਗ 6 ਲੋਕਾਂ ਦੀ ਮੌਤ ਹੋ ਗਈ, ਜਦਕਿ ਕਈ ਹੋਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਹਾਦਸੇ ਤੋਂ ਬਾਅਦ ਜ਼ਖਮੀਆਂ ਨੂੰ ਤੁਰੰਤ ਐਂਬੂਲੈਂਸ ਰਾਹੀਂ ਨਜ਼ਦੀਕੀ ਹਸਪਤਾਲਾਂ 'ਚ ਦਾਖਲ ਕਰਵਾਇਆ ਗਿਆ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਹਾਲਾਤਾਂ ਦਾ ਜਾਇਜ਼ਾ ਲਿਆ।
ਇਹ ਜੀ ਮੇਰੇ ਮਾਮੇ ਦਾ ਮੁੰਡਾ ਸੀ, ਇਹਦਾ ਨਾਂ ਦਾਰਾ ਸਿੰਘ ਹੈ ਜੀ।
ਕਿੱਥੋਂ ਦਾ ਰਹਿਣ ਵਾਲਾ ਹੈ?
ਇਹ ਚਾਟੀਵਿੰਡ ਪਿੰਡ ਦਾ ਜੀ।
ਅੱਛਾ ਜੀ।
ਇਹ ਤਰਨਤਾਰਨ ਵੱਲੋਂ ਆਉਣ ਡਿਆ ਸੀ।
ਅੱਛਾ।
ਗੱਡੀ ਕਾਰ ਅੰਮ੍ਰਿਤਸਰ ਵੱਲੋਂ ਤੇਜ਼ ਆਉਣ ਡਈ, ਨਸ਼ੇ ਦੇ ਨਾਲ ਪੂਰਾ ਟੁੰਨ ਸੀ।
ਅੱਛਾ।
ਅਸੀਂ ਤੇ ਵੇਖਿਆ ਨਹੀਂ, ਮੌਕੇ ਤੇ ਲੋਕੀ ਦੱਸਣ ਡਏ ਕਿ ਬ੍ਰੇਕ ਜਦੋਂ ਲਾਉਂਦਾ ਕਾਰ ਵਾਲੇ ਨੇ ਚੀਕਾਂ ਕਢਾਈਆਂ ਬ੍ਰੇਕ ਦੀਆਂ, ਦੂਜੀ ਸਾਈਡ ਆਣ ਕੇ ਉਹਦੀ ਪਲਟੀ ਲਵਾਤੀ ਟੈਂਪੂ ਦੀ ਤੇ ਕਾਰ ਦੀ ਵੀ ਪਲਟੀ ਲੱਗ ਗਈ ਆ ਤੇ ਆਪ ਬਚ ਗਿਆ ਵਾ। ਸ਼ਰਾਬ ਦੇ ਨਾਲ ਬਹੁਤ ਜ਼ਿਆਦਾ ਨਸ਼ੇ 'ਚ ਸੀ।
ਗੱਡੀ ਤੇਜ਼ ਸੀ, ਗੱਡੀ ਇਧਰੋਂ ਆਉਂਦੀ ਵੀ ਸੀ, ਟਾਹਲੇ ਸਾਹਿਬ ਨੂੰ ਜਾਂਦੀ, ਉਹ ਟੈਂਪੂ 'ਚ ਵੱਜ ਗਈ, ਓਵਰਟੇਕ ਕਰਦਾ ਪਿਆ ਸੀ।
ਗੱਡੀ ਵਾਲਾ?
ਹਾਂਜੀ, ਹਾਂਜੀ, ਹਾਂਜੀ।
ਉਹ ਲੋਕ ਕਹਿੰਦੇ ਸ਼ਰਾਬ ਵੀ ਪੀਤੀ ਹੈ।
ਹਾਂ, ਸ਼ਰਾਬ ਰੱਜਿਆ ਹੋਇਆ ਸ਼ਰਾਬ ਨਾਲ।
ਤੇ ਸਪੀਡ ਉਹਦੀ ਬਹੁਤ ਜ਼ਿਆਦਾ?
ਬਹੁਤ ਜ਼ਿਆਦਾ ਸੀ। ਉਹਦੇ ਨਾਲ ਦੋ ਜਿਹੜੇ ਉਹ ਵੀ ਮਰ ਗਏ ਆ, ਆਪ ਬਚ ਗਿਆ ਜਿਹੜਾ ਚਲਾਉਂਦਾ ਗੱਡੀ।
ਅੱਛਾ।